ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਜਿੰਦੇ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਇੱਕ ਬੱਚੇ ਤੋਂ ਬਿਨਾਂ ਤੇ ਬਾਕੀ ਦੋਵੇਂ ਜਿਹੜੀਆਂ ਬੱਚੇ ਵਾਲੀਆਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਵੀ ਜੀ ਮੇਰਾ ਜਿੰਦਾ ਜੀ।
ਹਾਂਜੀ।
ਫੋਨ ਨੰਬਰ ਹੈਗਾ ਨੜਿਨਵੇਂ ਇੱਕ ਚੁਤਾਲੀ ਸੱਠ ਤਿੰਨ ਚੁਰਾਨਵੇਂ। ਐਡਰੈਸ ਹੈਗਾ ਸ਼ਹਿਰ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ, ਤੇ ਪੁਰਾਣੇ ਤਰਨਤਾਰਨ ਰੋਡ ਤੇ ਵੀ ਜੀ ਪਿੰਡ ਗਰਵਾਲੀ ਪੈਂਦਾ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਹੈਗਾ ਨੜਿਨਵੇਂ ਇੱਕ ਚੁਤਾਲੀ ਸੱਠ ਤਿੰਨ ਚੁਰਾਨਵੇਂ।
ਠੀਕ ਆ।
ਹਾਂਜੀ, ਜਰਸੀ ਤੋਂ ਕਰਨੀ ਹਰਪੀ ਜੀ।
ਤੇ ਸ਼ੁਰੂਆਤ ਫਿਰ ਆ ਜਰਸੀ ਤੋਂ ਕਰ ਲਈਏ। ਤੇ ਥਾਣੇ ਤੇ ਇੱਕ ਵਾਰੀ ਦੇਖ ਸਕਦੇ ਲਾਗੇ ਤੋਂ। ਕਿੰਨਾ ਚਿਰ ਹੋ ਗਿਆ ਵੀਰ ਜੀ ਨੂੰ ਸੂਈ ਨੂੰ?
ਇਹਨੂੰ ਹਰਪੀ ਜੀ ਆ ਸੂਈ ਨੂੰ ਤੀਸਰਾ ਦਿਨ ਜੀ, ਤੇ ਇਹਦੇ ਮਗਰ ਵੱਛੀ ਹਰਪੀ ਜੀ, ਜਰਸੀ ਵੱਛੀ ਆ।
ਠੀਕ ਆ। ਤੇ ਬੱਚਾ ਕੀ ਹੈ ਤੇ ਮਗਰ? ਵੱਛੀ, ਜਰਸੀ ਵੱਛੀ ਹੈ ਤੇ ਮਗਰ। ਠੀਕ ਆ।
ਦੁੱਧ ਹਰਪੀ ਜੀ ਪੰਦਰਾਂ ਕਿਲੋ ਦੇਈ ਜਾਊਗੀ।
ਹੁਣ ਕਿੰਨਾ ਜੇ?
ਹੁਣ ਇਹਦੇ ਕੋਲ ਦਸ ਕਿਲੋ ਬੋਲੇ ਹੋਣਾ।
ਅੱਛਾ, ਜੇ ਬੋਲਾ ਹੀ ਆ ਹਨਾ।
ਹਾਂਜੀ, ਵੱਛੀ ਜੇ ਹਰਪੀ ਜੀ ਆ ਨਾਲ ਨਾੜੂ ਥੱਲੇ ਪਿਆ,
ਤੇ ਬੱਚਾ ਕਿਹੜਾ ਜੇ ਇਹਦਾ? ਹਾਂ, ਵੱਛੀ। ਥੋੜੀ ਇਹਦੀ ਰੱਸੀ ਢਿੱਲੀ ਕਰ ਦਿਓ। ਹਾਂ, ਬੱਚਾ ਜੀ
ਨਾੜੂ ਬੱਚ ਨਾਲ ਹੀ ਹਰਪੀ ਜੀ।
ਨਾੜੂ ਵੀ ਜੇ ਨਾਲ ਹੀ ਆ, ਉਹ ਦੇਖ ਸਕਦੇ ਜੀ। ਚਲੋ ਖੋਲੋ ਫਿਰ ਤੋਰ ਦਈਏ।
ਬੁੱਗਾ ਚੈੱਕ ਕਰਾਓ ਹਰਪੀ ਜੀ ਦਾ।
ਆਹ ਚਿਹਰਾ ਦੇਖ ਸਕਦੇ ਇਹਦਾ। ਲੈ ਜਾਓ ਵੀਰ ਜੀ, ਆ ਜਾਓ, ਲੈ ਜਾਓ ਜੀ।
ਹਰਪੀ ਜੀ ਠੰਡੀ ਠੰਡੀ ਬੜੀ ਆ, ਚਵਾ ਚੂੜਾ ਲੱਗਾ,
ਠੀਕ ਹੈ ਜੀ।
ਮਿੱਟੀ ਪੁੱਟ ਚਵਾਈ ਲੱਗੀ।
ਹਾਂ, ਦੇਖ ਸਕਦੇ ਚਵਾ ਜਿਹੜਾ ਇਹਦਾ, ਅਗਲੇ ਪਿਛਲੇ ਥਣਾਂ ਦਾ ਚਵਾ ਦਿਖਾਉਂਦੇ ਆਪਾਂ ਤੁਹਾਨੂੰ। ਠੀਕ ਹੈ ਜੀ, ਚਲੋ ਲੈ ਜਾਓ ਜੀ। ਅਗਲੇ ਅਗਲੇ ਥਣਾਂ ਦਾ ਵੀ ਚਲੋ ਲੈ ਜਾਓ। ਇਸ ਤਰ੍ਹਾਂ ਹੀ ਭਾਵੇਂ ਰੱਸੀ ਸੁੱਟ ਕੇ ਤੇ ਧਾਰਾ ਮਾਰੀ ਜਾਓ, ਕੋਈ ਗੱਲ ਨਹੀਂ ਹੈ।
ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਮੁੱਲ ਹਰਪ੍ਰੀਤ ਜੀ ਚਾਲੀ ਹਜ਼ਾਰ ਰੁਪਏ,
ਚਾਲੀ ਹਜ਼ਾਰ ਕਰਨਾ ਵਿੱਚ ਮਾਨਤਨ
ਪੰਜ ਹੀ ਕਰਦੀ,
ਪੈਂਤੀ ਹਜ਼ਾਰ ਦੀ ਕਿ ਛੋਟ ਛਾੜ ਹੋਰ ਕਰ ਦੋਗੇ?
ਦੋ ਹੋਰ ਕਰ ਤੇਤੀ ਦੀ, ਹੋਰ ਹਜ਼ਾਰ ਛੱਡ ਦੇ, ਬੱਤੀ ਹਜ਼ਾਰ ਦੇ ਵਿੱਚ।
ਅੱਛਾ, ਤੇਤੀ ਹਜ਼ਾਰ ਦੀ। ਠੀਕ ਹੈ। ਤੇ ਬਾਕੀ ਪੂਛ ਇਹਦੀ ਏਡੀ ਕੀ ਆ, ਪੂਛ ਵੀ ਵੇਖ ਲਓ ਇਹਦੀ, ਬਾਅਦ ਚੋਂ ਕੋਈ ਵੀਰ ਕਵੇ ਫਿਰ।
ਉਹ ਚੋਂ ਮਾਨਤਾਨ ਹਰਪ੍ਰੀਤ ਜੀ ਕਰ ਦਾਂਗੇ। ਇਹ ਤਾਂ ਉਹਦੇ ਵਾਸਤੇ ਸੁੱਖ ਜਿਹੜਾ ਆਂਦਾ ਵੀ ਬੂਛਾਂ ਬੜੀਆਂ ਮਾਰਦੀ।
ਠੀਕ ਹੈ ਜੀ।
ਸਾਫ ਸੁਥਰੀ ਹਰਪ੍ਰੀਤ ਜੀ, ਦੁੱਧ ਦਸ ਕਿਲੋ ਬੌਲਾ ਲਾ ਲਏ, ਕੋਈ ਦੁੱਧ ਲਾ ਲਿਆ ਹਰਪ੍ਰੀਤ ਜੀ।
ਤੇ ਦੁੱਧ ਜਿਹੜਾ ਹੁਣ ਜਿਹੜਾ ਦਸ ਲੀਟਰ ਦੇ ਜਿਹੜਾ ਘਰੋਂ ਚਵਾ ਦੋਗੇ ਹਨਾ?
ਹਾਂਜੀ ਹਾਂਜੀ, ਤੀਜਾ ਚੌਥਾ ਦਿਨ ਸੂਈ ਨੂੰ ਨਾਲਾ ਮੂਲਾ ਚੱਲੂ ਅਜੇ।
ਠੀਕ ਹੈ ਜੀ। ਤੇ ਹੁਣ ਆ ਬੱਚੇ ਤੋਂ ਬਿਨਾਂ ਹੀ ਆ,
ਇਹ ਹਰਪ੍ਰੀਤ ਜੀ ਤੋਹਫਾ ਹੀ ਆ, ਦੁੱਧ ਹੋਊਗਾ ਸੋਲਾਂ ਕਿਲੋ, ਪੰਦਰਾਂ ਹੋ ਜੇ ਸੋਲਾਂ ਹੋ ਜੇ, ਵਿਖਾਲਾ ਥੋੜਾ ਜਿਹਾ ਘੱਟ ਰੱਖਦੀ ਆ, ਪੱਕਾ ਦੁੱਧ ਪੰਦਰਾਂ ਸੋਲਾਂ ਕਿਲੋ ਚਵਾ ਦਾਂਗੇ ਆਪਾਂ ਇੱਥੇ।
ਹੈਗਾ ਦੁੱਧ? ਅੱਛਾ, ਤੋਰੋ ਹੈ ਕਰੀ ਨਾ ਫਿਰ, ਬੱਚਾ ਨਹੀਂ ਇਹਦਾ ਹੈਗਾ। ਬਾਕੀ ਦੁੱਧ ਦੀ ਤੁਸੀਂ ਚਵਾਈ ਆਪ ਕਰਕੇ ਖੜਨੀ, ਜਿਸ ਤਰ੍ਹਾਂ ਆਪਾਂ ਹਰ ਕਿਸੇ ਵੀਡੀਓ 'ਚ ਕਹੀਦਾ ਵਾ ਕਿ ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਦੋ ਟਾਈਮ ਚਵਾਈ ਕਰਕੇ ਪਸ਼ੂ ਤੁਸੀਂ ਖੜਨਾ ਵਾ।
ਫੈਸ਼ਨ ਫੂਸ਼ਨ ਬੜਾ
ਤੁਸੀਂ ਆਪਣੀ ਗਰੰਟੀ ਤੇ ਪਸ਼ੂ ਖੜਨਾ, ਕਿਸੇ ਦੀ ਗਰੰਟੀ ਤੇ ਨਹੀਂ, ਆਪਣੀ ਸਮਝਣਾ ਵੇਖ ਕੇ। ਤੇ ਬਾਕੀ ਇਹ ਆ ਵੀ ਚਲੋ ਵੈੜ ਕਾਫੀ ਖੂਬਸੂਰਤ ਆ ਜਿਹੜੀ,
ਘਰ ਵਾਲਿਆਂ ਦੱਸਿਆ ਵੀਹ ਪੰਜੀ ਦਿਨ ਹੋ ਗਏ ਡਿੰਗੀ ਜਾਂਦੀ ਬੱਚੇ ਨੂੰ, ਤੇ ਬੱਚਾ ਛੱਡ ਆਏ ਉੱਥੇ, ਪਰ ਬਹੁਤ ਸੀਸ ਲੱਗ ਗਿਆ। ਥਣ ਵੇਖੋ ਕਿੱਥੇ ਕਿੱਥੇ ਲੱਗਾ ਕਰਮ ਵਾਲੀ ਨੂੰ। ਚੁਆਈ ਮਾਰਦੀਆਂ ਮਾੜੀਆਂ ਧਾਰਾਂ।
ਦਿਖਾ ਦਿਓ ਫਿਰ। ਬਾਕੀ ਹੈਗੇ ਵੀ ਸੀਲਸ ਲੱਗ ਗਿਆ।
ਹਾਂਜੀ ਹਾਂਜੀ
ਠੀਕ ਹੈ ਜੀ, ਲੈ ਜਾਓ ਜੀ। ਬਾਕੀ ਇਹ ਥੋੜਾ ਡਿੰਗੀ ਜਾਂਦੀ ਹੈ, ਜਦੋਂ ਪਸ਼ੂ ਦਿਲ ਨਹੀਂ ਪੂਰਾ ਲਾਉਂਦਾ ਉਦੋਂ ਹੀ ਫਿਰ ਇਸ ਤਰ੍ਹਾਂ ਜਿਹੜਾ ਕਰਦਾ। ਬਾਕੀ ਉਸ ਤਰ੍ਹਾਂ ਇਹ ਆ ਵੀ ਰੰਗ ਰੂਪ ਦੀ ਚੰਗੀ ਆ, ਸੋਹਣੀ ਆ। ਬਾਕੀ ਚਵਾਈ ਤੁਸੀਂ ਆਪਣੀ ਦੋ ਟਾਈਮ ਕਰਕੇ ਲੈ ਜਾਣੀ ਆ।
ਹਰਪ੍ਰੀਤ ਜੀ, ਦੋ ਟਾਈਮ ਚਵਾਈ ਕਰਕੇ ਵੀਡੀਓ ਬਣਾ ਕੇ ਫਿਰ ਵਸ਼ੀ ਲਾਏ ਆ, ਸ਼ਾਮੀ ਵੀ ਚੋਈ ਆ, ਸਵੇਰੇ ਵੀ ਚੋਈ ਆ।
ਠੀਕ ਆ।
ਹਾਂਜੀ
ਤੇ ਇਹਦਾ ਫਿਰ ਮੁੱਲ?
ਹਰਪ੍ਰੀਤ ਇਹ ਪੰਤਾਲੀ ਦੀ ਦੇ ਦਈਏ,
ਨਹੀਂ, ਪੰਤਾਲੀ ਹਜ਼ਾਰ ਦੀ ਨਹੀਂ ਜਾਣੀ ਇਹ।
ਜਿੰਨੇ ਦੀ ਚੰਗੀ ਲੱਗੀ ਅੱਜ ਤੋਹਫਾ ਉਹਨੇ ਦਾ ਦੇ ਦਈਏ।
ਕਰ ਦੋ ਜੀ ਅੱਜ ਆ।
ਮੈਂ ਨਾ ਜਿੰਨੇ ਦੀ ਆਖੇਗਾ ਆਪਾਂ ਉਹਨਾਂ ਖੁਸ਼ ਕਰ ਦਾਂਗੇ।
ਕਿੰਨੇ ਦੀ? ਚਾਲੀ ਦੀ,
ਹੋਰ ਪੰਜ ਡਾ, ਹੋਰ ਦੋ ਡਾ ਦੇ,
ਪੈਂਤੀ ਦੀ, ਬਰਾਬਰ ਹੀ ਕਰ ਦਈਏ ਕਿ ਫਿਰ।
ਤੇਤੀ ਦੀ ਦੇ ਦਾਂਗੇ ਵੱਛੀ।
ਅੱਛਾ, ਤੇਤੀ ਦੀ।
ਹਾਂਜੀ, ਇੱਥੇ ਦੋ ਟਾਈਮ ਮੇਰਾ ਭੈਣ ਭਰਾ ਕੋਈ ਚੋ ਕੇ ਤਸੱਲੀ ਕਰਕੇ ਖੜੇ, ਮੁੜ ਕੇ ਕਿਸੇ ਨੂੰ ਲਾਮਾ ਦੇਣ ਨਾਲੋਂ ਅਸੀਂ ਆਪਣੇ ਘਰੇ ਪੰਦਰਾਂ ਕਿਲੋ ਦੁੱਧ ਚਵਾ ਦਾਂਗੇ ਇੱਥੇ ਦੋ ਟਾਈਮ।
ਠੀਕ ਆ। ਹਾਂਜੀ, ਠੀਕ ਹੈ ਜੀ। ਤੁਹਾਡੇ ਘਰੋਂ ਕੋਈ ਦੋ ਟਾਈਮ ਚੋ ਕੇ ਲੈ ਜੇ ਹਨਾ?
ਇੱਥੇ ਹਰਪ੍ਰੀਤ ਗੱਡੀ ਗਈ ਵੱਛੀ ਬਾਹਰ, ਪਸਮੀ ਨਹੀਂ ਧਾਰਾ ਮਾਰਨਾ, ਵੱਛੀ ਥਾਂ 'ਚ ਆ ਗਈ।
ਹਾਂਜੀ, ਠੀਕ ਆ।
ਵੇਖ ਵੱਛੀ
ਤੇ ਚਲੋ ਹੁਣ ਜਿਹੜੀ ਇੱਕ ਹਾਂਜੀ, ਅਜੇ ਪੂਰਾ ਨਾ ਜਿਸ ਤਰ੍ਹਾਂ ਰੱਜੀ ਵੀ ਨਹੀਂ ਹੈ ਪੂਰੀ, ਜਿਸ ਤਰ੍ਹਾਂ ਦਿਲ ਨਹੀਂ ਪੂਰਾ ਅਜੇ ਲੱਗਾ।
ਅਜੇ ਵੱਛੀ ਨੇ ਢਿੱਡ ਨਹੀਂ ਭਰਿਆ ਹਰਪੀ ਜੀ, ਉਹ ਰਿੰਕੀ ਜਾਂਦੀ ਆ। ਹਾਂਜੀ, ਇਹਨੂੰ ਹਰਪੀ ਜੀ ਸੂਈ ਨੂੰ ਚੌਥਾ ਦਿਨ ਜੀ।
ਠੀਕ ਆ,
ਇਹਦੇ ਕੋਲ ਕੋਈ ਦੁੱਧ ਲਾ ਲੇ, ਕੋਈ ਬੌਲਾ ਲਾ ਲੇ, ਨੌ ਕਿਲੋ ਤਿਆਰ ਜੇ।
ਨੌ ਕਿਲੋ ਹੈਗਾ।
ਹਾਂਜੀ ਹਾਂਜੀ ਹਰਪੀ, ਇਹ ਵੀ ਹਰਪੀ ਜੀ ਚੋਣ ਨੂੰ ਅਸੀਂ ਤਾਂ ਕਹਿ ਦਾਂਗੇ, ਲੋਕ ਮੁੜ ਕੇ ਆਂਦੇ ਵੀ ਵਪਾਰੀ ਝੂਠ ਮਾਰਦੇ, ਵਪਾਰੀ ਤੇ ਕੀ ਕਰਨ।
ਤੇ ਇਹ ਕਿੰਨਾ ਕੁ ਚਵਾਈ ਜਾਊਗੀ? ਹਾਂਜੀ ਹਾਂਜੀ
ਸਾਡੇ ਘਰੇ ਜਿਹੜਾ ਹਾਜ਼ਰ ਕਹਿਣ ਨੂੰ ਉਹ ਆਂਦੇ ਸੀ ਤੇਰਾਂ ਚੌਦਾਂ ਕਿਲੋ ਚੋਇਆ, ਅਸੀਂ ਕੀ ਕਹੀਏ ਹੁਣ ਬਾਰਾਂ ਕਿਲੋ ਦੇਈ ਜਾਊਗੀ।
ਹਾਂਜੀ ਹਾਂਜੀ। ਚਲੋ ਲੈ ਜਾਓ ਫਿਰ,
ਬਾਲਾ ਮੂਲਾ ਅਜੇ ਚੱਲਣਾ ਹਰਪੀ ਜੀ। ਆ ਜਾ ਸੂਣ ਸਾਹ ਚ ਆਈ ਹਰਪੀ ਜੀ, ਖਾ ਪੀ ਕੇ ਐ ਬਣ ਜੂਗੀ ਬੈਠ।
ਆ ਜਾਓ ਫਿਰ, ਲੈ ਜਾਓ ਜੀ।
ਹਰਪੀ ਜੀ ਐ ਠੰਡੀ ਠੰਡੀ, ਕੋਈ ਕੋਈ ਰੱਸੀ ਪਾ ਕੇ ਨਹੀਂ ਚੋਣ ਦੀ ਲੋੜ, ਬਿਨਾਂ ਰੱਸੀ ਤੋਂ।
ਤੇ ਇਹਦਾ ਫਿਰ ਮੁੱਲ?
ਇਹ ਵੀ ਸੇਮ ਹੀ ਦੇ ਦਈਏ, ਬਰਾਬਰ ਦੇ ਦਈਏ।
ਅੱਛਾ, ਅੱਜ ਬਰਾਬਰ ਹੀ ਆ ਸਾਰੀਆਂ, ਤੇਤੀ ਤੇਤੀ ਦੇ ਹਿਸਾਬ ਨਾਲ ਜਿਹੜੀ ਮਰਜ਼ੀ ਕੋਈ ਲੈ ਜੇ।
ਹਾਂਜੀ,
ਠੀਕ ਹੈ, ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਵੀਰ ਜੀ ਸੂਈਆਂ ਸਵਾਈਆਂ ਆਪਣੇ।
ਅੱਜ ਸਾਰੀਆਂ ਸੂਈਆਂ, ਗੱਭਣ ਕੋਈ ਵੀ ਨਹੀਂ ਆ।
ਹਾਂਜੀ ਹਾਂਜੀ।
ਤੇ ਆਪਣੀ ਇੱਥੇ ਦੋ ਟਾਈਮ ਆਪਣੀ ਸਮਝਣਾ ਵੇਖ ਕੇ, ਚਵਾਈ ਕਰਕੇ, ਤਸੱਲੀ ਕਰਕੇ ਖੜੋ। ਜੇ ਕੋਈ ਵੀਰ ਨਹੀਂ ਵੀ ਆ ਸਕਦਾ ਦੂਰ ਦਾ, ਕਈ ਵੀਰ ਫੋਨ ਕਰਦੇ ਵੀ ਅਸੀਂ ਦੂਰ ਦੇ ਹਾਂ, ਅਸੀਂ ਆ ਨਹੀਂ ਸਕਦੇ। ਫੋਨ ਤੇ ਸਾਰਿਆਂ ਕੋਲ ਹੁੰਦੇ ਹੀ ਆ, ਤੇ ਵੀਡੀਓ ਕਾਲ ਤੇ ਚਵਾਉਣ ਦਾ ਫਰਜ਼ ਤੁਹਾਡਾ ਆਪਣਾ ਵਾ।